ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਈ ਤੋਕੜ ਗੱਬਣ, ਇੱਕ ਤੋਕੜ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ ਵਧੀਆ। ਨਾਮ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਈ?
ਇਧਰਲੇ ਪਾਸੇ ਆਪਣਾ ਭਦੌੜ ਤੇ ਸੰਨਾ ਗੁਲਾਬ ਸਿੰਘ, ਇਧਰਲੇ ਪਾਸੇ ਆਪਣਾ ਸੰਧੂ ਕਲਾਂ ਜੀ।
ਹੂੰ ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ।
ਠੀਕ ਆ ਬਾਈ।
ਹਾਂਜੀ ਡਾਕਟਰ।
ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਹੂੰ ਸਾਢੇ ਤਿੰਨ ਮਹੀਨੇ ਦੀ।
ਹਾਂਜੀ।
ਠੀਕ ਆ ਬਾਈ। ਆ ਦੁੱਧ ਕਿੰਨਾ ਹੁਣ?
ਥਾਂ ਦੁੱਧ ਡਾਕਟਰ ਆਪਾਂ ਨੌ ਕਿਲੋ ਮਿਣ ਕੇ ਲਿਆਂਦਾ, ਦੋ ਡੰਗ ਕੱਲ ਆਪਾਂ ਚੋ ਕੇ ਲਿਆਂਦੀ, ਆਪਾਂ ਅੱਠ ਮੰਨ ਕੇ ਦੇਣੀ ਆ।
ਠੀਕ ਆ।
ਹਾਂ, ਕਈ ਵੀ ਕੋਈ ਗਾਹਕ ਆ ਗਿਆ ਦੂਰੋਂ ਨੇੜੇ, ਅਗਲੇ ਨੂੰ ਡਿੱਕਾ ਨਾ ਪਵੇ, ਉਪਰਾ ਕਰ ਜੇ ਪਸ਼ੂ ਹਨਾ, ਆਪਾਂ ਉਹਨਾਂ ਕਿਲੋ ਘੱਟ ਦੱਸ ਦਿਆਂਗੇ, ਪਰ ਐ ਨਹੀਂ।
ਹੂੰ ਸਹੀ ਗੱਲ ਆ। ਹੂੰ ਚਵਾਈ।
ਠੰਡੀ ਸੀਲ ਆ, ਜਿਵੇਂ ਮਰਜ਼ੀ ਚੋਈ ਚਲੋ, ਇੱਧਰ ਹਿੱਲ ਚੱਲ ਵਾਲਾ ਤਾਂ ਜਮਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਬਿਊਟੀ ਬਿਊਟੀ ਬੜੀ ਚੰਗੀ ਆ ਬੱਸੀ, ਦੇਖ ਲਓ।
ਹੂੰ ਕਲਰ ਬਹੁਤ ਚੰਗਾ ਨਾ, ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ ਲੱਗਿਆ।
ਹਾਂਜੀ, ਥਣ ਦਿਖਾ ਦਿਓ ਡਾਕਟਰ, ਕੱਲਾ ਕੱਲਾ ਮੋਟਾ, ਇੱਕ ਨੰਬਰ ਡਾਕਟਰ, ਜਮਾ ਇੱਕ ਨੰਬਰ ਜੇ।
ਚਵਾਈ ਕਿਵੇਂ? ਇੱਕ ਨੰਬਰ। ਹੂੰ
ਹਿੱਲ ਚੱਲ ਵਾਲੀ ਆਪਣੀ ਪੂਰੀ ਫੁੱਲ ਗਾਰੰਟੀ ਆ ਜੀ, ਪੈਰ ਵੀ ਪੱਟ ਜੇ ਵੈੜ।
ਹੂੰ ਠੀਕ ਆ।
ਹਾਂ, ਬਹੁਤ ਚੰਗਾ ਥਣ ਲੱਗਿਆ ਡਾਕਟਰ।
ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ। ਖੋਲੀ ਬਈ, ਤੋਰ ਕੇ ਦਿਖਾ ਦੇ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚਵਾਈ ਬਾਈ ਕਹਿੰਦਾ ਨੰਬਰ ਵਨ।
ਹਾਲ ਤਾਂ ਸੁਬਹ ਹੀ ਆਂਗਾਂਗੀਆਂ, ਹਲ ਤੋਂ ਉੱਪਰ ਆ ਜਾ ਕਰੀ ਜਾਂਦੇ ਪਸ਼ੂ।
ਹੂੰ ਠੀਕ ਆ।
ਹੂੰ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਬਰੀਡ ਬਹੁਤ ਚੰਗੀ ਆ, ਫੈਟ ਬਹੁਤ ਹੁੰਦੀ ਉਹ ਇਹਦੀ।
ਡਾਕਟਰ ਸਾਢੇ ਚਾਰ ਤੋਂ ਪਲੱਸ ਫੈਟ ਆਉਂਦੀ ਆ।
ਹੂੰ
ਖਾਣੇ ਪੀਣੇ ਨੂੰ ਪੂਰੀ ਖੁੱਲੀ ਆ, ਤੁਹਾਡੇ ਸਾਹਮਣੇ ਆ, ਜਿਹੜਾ ਕੁਛ ਮਰਜ਼ੀ ਪਾਈ ਚੱਲੋ।
ਹਾਂ ਬਈ, ਚਾਰੂ ਚਾਰੂ ਚੂਰੂ ਫੁੱਲ ਆ।
ਬਿਊਟੀ ਦਿਖਾ ਦੇ ਬੱਸੀ ਦੀ ਡਾਕਟਰ, ਕਿੰਨੀ ਚੰਗੀ ਆ, ਬੜਾ ਨਜ਼ਾਰਾ।
ਫੇਸ ਦੇਖੋ, ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਫਰੰਟ ਫਰੰਟ ਚੰਗਾ, ਥਣ ਬੜਾ ਕਮਾਲ ਦਾ ਬਈ।
ਦੂਜੀ ਗੱਲ ਇਹ ਆ ਵੀ ਪਸ਼ੂ
ਹੂੰ
ਬੜਾ ਨਜਾਇਜ਼ ਵਿਚਾਰੀ ਕੂਨੀ ਆ, ਉੱਥੇ ਬੰਨ ਦਿੰਦੇ ਪੱਠਿਆਂ ਤੇ ਜਾਂਦੀ ਆ।
ਹਾਂ ਉੱਥੇ ਬੰਦੇ ਬਈ। ਠੀਕ।
ਆ ਬਸ ਉੱਤੋਂ ਏ
ਮੁੱਲ ਮੁੱਲ ਕੀ ਅੱਜ ਅੱਜ ਦਾ?
ਮੁੱਲ ਡਾਕਟਰ ਕੁਛ ਮਰਜ਼ੀ ਕਰਾਈ ਚੱਲੋ, ਤਰਵੰਜਾ ਹਜ਼ਾਰ ਚੋਂ ਮਾਣ ਤਾਨ ਕਰ ਦਿਆਂਗੇ।
ਹੂੰ ਠੀਕ ਆ।
ਹਾਂ, ਠੰਡੀ ਸੀਲਾ ਥਾਣ ਦਿਖਾ ਦਿਓ ਗੁੱਲੇ ਵਾਲਾ, ਜਿਵੇਂ ਐ ਨਹੀਂ ਵੀ ਅਗਲਾ ਪਸ਼ੂ ਨੂੰ ਐ ਹੁੰਦਾ ਅੱਚ ਵੀ ਵਾਲਾ, ਜਿਵੇਂ ਜਿਵੇਂ ਮਰਜ਼ੀ ਅਗਲਾ ਬਾਈ ਆਪਦਾ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾ ਸਕਦਾ।
ਜਿਵੇਂ ਮਰਜ਼ੀ ਲੈ ਬਾਈ, ਕੋਈ ਚੱਕਰ ਹੀ ਨਹੀਂ। ਗੁੱਲੇ ਵਾਲਾ ਥਣ। ਹੂੰ ਕਿਆ ਬਾਤ। ਹੂੰ ਠੀਕ ਆ ਬਾਈ।
ਹਾਂ,
ਮੁੱਲ ਜਾਇਜ਼ ਆ, ਤਰਵੰਜਾ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ।
ਮਾਣ ਤਾਣ ਜ਼ਰੂਰ ਕਰ ਦਿਆਂਗੇ।
ਚਮਕ ਫੁੱਲ, ਸਮੀ ਪਲੀ ਫੁੱਲ, ਕੱਦ ਵਿੱਡ ਚੰਗਾ, ਦੁੱਧ ਵੀ ਚੰਗਾ, ਗੱਭਣ ਵੀ ਆ, ਚੈੱਕ ਪਾਸ ਆ ਗਈ ਬਾਈ, ਤੇ ਆਪਦੀ ਚੈੱਕ ਦੀ ਚਾਹੇ ਤਸੱਲੀ ਕਰਵਾ।
ਰਾਜੀ ਰੂਜੀ ਦਿਖਾ ਦੇ, ਗੋਲੇ ਵਰਗੀ ਬੱਸੀ ਆ ਡਾਕਟਰ, ਐ ਨਹੀਂ ਵੀ ਐਚ ਬੀ ਵਾਲਾ ਪਸ਼ੂ ਹੁੰਦਾ ਨਾ, ਗੋਲੇ ਵਰਗੀ ਬੱਸੀ ਆ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ।
ਹੂੰ ਲੇਵਾ ਲੂਵਾ ਦਿਖਾ ਦਿਓ ਦੋਨੇ ਸਾਈਡਾਂ ਤੋਂ, ਇਧਰੋਂ ਦਿਖਾ ਦਿਓ,
ਹੂੰ ਲੇਵਾ ਕਮਾਲ ਆ ਹਨਾ, ਸੋਹਣਾ ਆਰਡਰ ਕਰਮਾਈ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗਏ।
ਬਿਊਟੀ ਦਿਖਾ ਦਿਓ ਬੱਸੀ ਦਾ, ਫੇਸ ਪੂਸ ਦਿਖਾ ਦਿਓ ਡਾਕਟਰ।
ਮੈਂ ਕਹਿੰਦਾ ਬਾਈ ਕਲਰ ਹੀ ਬਹੁਤ ਚੰਗਾ, ਮਿਲਦੀ ਬਹੁਤ ਘੱਟ ਆ, ਐਰ ਸ਼ਹਿਰ ਜੀ ਚ ਪੈਂਦੀ ਆ।
ਸਹੀ ਐ ਸਾਈਡ ਦੀ ਬਰੀਡ ਆ ਡਾਕਟਰ, ਜਰਸੀ ਤੇ ਐਰ ਸਾਈਡ ਦਾ ਕ੍ਰਾਸ ਪੈਂਦਾ ਗਾ, ਇਹਦਾ ਮਿਲਦੇ ਨਹੀਂ ਜਾਨਵਰ ਇਹੋ ਜਿਹਾ ਪੱਕੇ ਅੰਗ ਦਾ, ਦਸ ਸੂਏ ਚੋਲੇ ਬੰਦਾ ਕੋਈ ਵੀ ਇਹ ਬੁਢਾਪਾ ਨਹੀਂ ਦਿਖਾਊਗੀ।
ਸਹੀ ਗੱਲ ਆ, ਮਿਲਦੇ। ਹੂੰ ਬੁਢਾਪਾ ਨਹੀਂ ਦਿਖਾਊ। ਅੱਗੇ ਵੀਰੇ ਤੋਕੜ,
ਹਾਂ ਬਰੇਟ ਕੱਲੀ ਤੋਕੜ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਕੋਈ ਅੰਦਾਜ਼ਾ ਨਹੀਂ ਡਾਕਟਰ, ਆਪਾਂ ਗੱਪ ਮਾਰ ਕੇ ਪਸ਼ੂ ਨਹੀਂ ਵੇਚਣਾ।
ਹੂੰ
ਐਵੇਂ ਆਪਾਂ ਕਹਿ ਦਈਏ ਵੀ ਪੰਜ ਮਹੀਨਿਆਂ ਦੀ ਸੂਈ ਆ, ਚਾਰਾਂ ਦੀ ਸੂਈ ਆ, ਆਪਾਂ ਨੂੰ ਇਹ ਗੱਲ ਨਾਲ ਮਤਲਬ ਨਹੀਂ, ਆਪਾਂ ਝੂਠ ਮਾਰ ਕੇ ਪਸ਼ੂ ਨਾ ਦਿੱਤਾ ਨਾ ਦੇਣਾ।
ਹੂੰ ਸੂਆ ਕਿਹੜਾ ਬਈ?
ਹਾਂ, ਸੂਆ ਆਪਾਂ ਨੂੰ ਮਾਲਕਾਂ ਨੇ ਦੂਜਾ ਦੱਸਿਆ ਜੀ।
ਹੂੰ ਤੇ ਦੁੱਧ ਕਿੰਨਾ ਹੁਣ?
ਹਾਂ, ਦੁੱਧ ਡਾਕਟਰ ਆਪਾਂ ਅੱਠ ਕਿਲੋ ਮੰਨ ਕੇ ਲੈ ਕੇ ਆਂਦਾ, ਦੋ ਟਾਈਮ ਚੋ ਕੇ ਲਿਆਂਦੀ ਆ।
ਹੂੰ
ਆਪਾਂ ਮੰਨ ਕੇ ਸੱਤ ਮੰਨ ਕੇ ਦੇਵਾਂਗੇ।
ਸੱਤ ਮੰਨ ਕੇ ਦੇ।
ਹਾਂ,
ਠੀਕ ਆ ਬਈ, ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਬਹੁਤ ਚੰਗੀ ਆ।
ਚਵਾਈ ਚੁਈ ਕਿਵੇਂ?
ਚਵਾਈ ਦੇ ਇਹਦੇ ਇੱਕ ਨੰਬਰ ਡਾਕਟਰ, ਪੈਰ ਨਹੀਂ ਪੱਟਦੀ ਕੁਛ ਵੀ, ਠੰਡੀ ਸੀਲ
ਹੂੰ ਹੂੰ ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਕੜ ਆ ਬਈ।
ਇੱਕ ਨੰਬਰ ਆ। ਭਾ ਵੀ ਡਾਕਟਰ ਬੱਸਾਂ ਵਾਲਾ ਹੀ ਆ,
ਹੂੰ ਫੇਸ ਬਿਊਟੀ ਕਮਾਲ ਦੀ ਆ, ਕੱਦ ਵੱਡ ਚੰਗਾ।
ਕੱਦ ਕਾਠ ਜਿੰਦ ਜਾਨ ਵਾਲੀ ਆ, ਕੋਈ ਐ ਨਹੀਂ ਗੀ ਹਨਾ।
ਸਹੀ ਗੱਲ ਆ ਬਾਈ, ਤੋਰਾ ਤਾਰਾ ਵੀ ਚੰਗਾ ਹਨਾ, ਦੁੱਧ ਵੀ ਚੰਗਾ ਆਏਗਾ ਬਾਈ ਹਨਾ।
ਹਾਂ, ਚੰਗੀ ਆ, ਸਾਰੀ ਚੰਗੀ ਆ ਡਾਕਟਰ ਬਿਲਕੁਲ। ਜਿੰਨੀ
ਚੱਲ ਆਏ ਆ ਵੀ ਟਾਈਮ ਪਾਸ ਵਧੀਆ ਕਰਾਊਗੀ ਹਨਾ ਫਸਟ ਟਾਈਮ।
ਵੀਰੇ ਜਿਹਨੇ ਰੱਖਣੀ ਆ ਸੱਤ ਕਿਲੋ ਦੁੱਧ, ਕੋਈ ਬਾਲਾ ਬਹੁਤ ਜ਼ਿਆਦਾ ਹੁੰਦਾ ਜਿਹਨੇ ਘਰੇ ਪੀਣਾਗਾ।
ਹੂੰ
ਨਾਲੇ ਰਹਿ ਗਈ ਬੱਸੀ ਪਝੱਤਰ ਅੱਸੀ ਹਜ਼ਾਰ ਰੁਪਏ ਦੀ, ਜਿਹਨੂੰ ਮਰਜ਼ੀ ਵੇਚ ਲੇ।
ਸਹੀ ਗੱਲ ਆ। ਹੂੰ
ਖਾਣ ਪੀਣ ਨੂੰ ਖੁੱਲੀ, ਸੁੱਕੇ ਪੱਠੇ ਖਾਈ ਜਾਂਦੇ, ਗਰੀਬ ਘਰੋਂ ਲੈਤੀ ਆਪਾਂ ਤਾਂ।
ਸਹੀ ਗੱਲ ਆ ਬਾਈ।
ਹਾਂ, ਬਾਈ ਨੇ ਸੀਜ਼ਨ ਤੇ ਜਾਣਾ ਸੀ ਕਪੈਨ ਤੇ, ਕਪੈਨ ਦੇ ਸੀਜ਼ਨ ਲਾਉਣ ਦਾ ਕਰਕੇ ਆਪਾਂ ਨੂੰ ਬਾਈ ਨੇ ਦੇਤੀ।
ਹੂੰ ਠੀਕ ਆ।
ਹਾਂ, ਮੁੱਲ ਡਾਕਟਰ ਜਿੰਨਾ ਮਰਜ਼ੀ ਕਰਾ ਲਓ, ਬਾਈ ਹਜ਼ਾਰ ਤੋਂ ਮਾਨ ਤਾਨ ਕਰ ਦਿਆਂਗੇ ਬਸ, ਆਫਰ ਹੀ ਆ ਤਾਂ
ਮੁੱਲ ਕੀ ਇਹਦਾ? ਠੀਕ ਆ ਬਾਈ, ਬਾਈ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ ਬਾਈ, ਮਾਨ ਤਾਂ ਜਿਹੜਾ ਮੌਕੇ ਤੇ ਜ਼ਰੂਰ।
ਜਾਇਜ਼ ਆ ਡਾਕਟਰ, ਠੰਡੀ ਸੀਲ ਆ, ਜਿਵੇਂ ਮਰਜ਼ੀ।
ਹੂੰ ਹੂੰ ਸਹੀ ਗੱਲ ਆ ਬਾਈ।
ਇਹਦਾ ਹਜੇ ਨਵਾਈ ਧਵਾਈ ਵੀ ਹੈ ਨਹੀਂ, ਬਸ ਐਵੇਂ ਜ਼ਿਕਰੀ। ਹਾਂ।
ਓਕੇ ਬਾਈ, ਤੇ ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।